ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿਹੜੇ ਬੰਦੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਘੰਟੀ ਵਾਲਾ ਬਟਨ ਦੱਬ ਦਿਓ। ਆ ਦੋ ਕੁ ਦਿਨ ਪਹਿਲਾਂ ਇੱਕ ਵੀਰ ਨੂੰ ਨਾਪੋਲੀ ਤੋਂ ਇੰਡੀਆ ਡਿਪੋਰਟ ਕਰਤਾ। ਤੇ ਹੋਇਆ ਇਦਾਂ ਸੀ, ਵੀਰ ਨੇ ਨਾਪੋਲੀ ਤੋਂ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟ ਬੁੱਕ ਕੀਤੀ ਸੀ ਜਰਮਨ ਜਾਣ ਲਈ, ਤੇ ਉੱਥੇ ਉਹਨਾਂ ਨੇ ਏਅਰਪੋਰਟ ਤੇ ਉਹਦਾ ਪਾਸਪੋਰਟ ਚੈੱਕ ਕੀਤਾ ਤੇ ਦੇਖਿਆ ਉਹਦਾ ਵੀਜ਼ਾ, ਤੇ ਮਾਲਕ ਨੂੰ ਕਾਲ ਕੀਤੀ, ਪੁੱਛਿਆ ਮਾਲਕ ਕਿਹੜਾ, ਮਾਲਕ ਸਰਾਸਰ ਮੁੱਕਰ ਗਿਆ ਵੀ ਇਹ ਬੰਦਾ ਮੈਂ ਨਹੀਂ ਸੱਦਿਆ। ਤੇ ਉਹਨਾਂ ਨੇ ਉਸੇ ਟਾਈਮ ਉਸ ਵੀਰ ਨੂੰ ਰੋਮਾ ਸ਼ਿਫਟ ਕੀਤਾ, ਰੋਮਾ ਸ਼ਿਫਟ ਕਰਕੇ ਉਹਨੂੰ ਇੰਡੀਆ ਲਈ ਡਿਪੋਰਟ ਕਰਤਾ। ਠੀਕ ਹੈ ਜੀ। ਤੇ ਮੇਰਾ ਵੀਰ ਧਿਆਨ ਰੱਖਿਆ ਕਰੋ, ਹੁਣ ਚੈਕਿੰਗ ਬਹੁਤ ਹੋ ਰਹੀ ਹੈ। ਜਿਹੜੇ ਵੀਰ ਇੱਧਰ ਉੱਧਰ ਜਾਂਦੇ ਆ, ਆਪਣਾ ਧਿਆਨ ਨਾਲ, ਕੰਟਰੋਲੇ ਬਹੁਤ ਹੋ ਰਹੇ ਇਟਲੀ ਦੇ ਵਿੱਚ, ਤੇ ਆਪਣਾ ਧਿਆਨ ਰੱਖਿਆ ਕਰੋ ਮੇਰਾ ਵੀਰ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਅਪਡੇਟ ਲਈ। ਧੰਨਵਾਦ।